ਗੁਰੂ ਕੀ ਸਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਪਾਵਨ ਲੜੀਵਾਰ ਕਥਾ ਆਪਾਂ ਸਰਵਣ ਕਰ ਰਹੇ ਸੀ, ਸੋ ਅੱਜ ਅਸੀਂ ਉਹਨਾਂ ਦਾ ਪਾਤਸ਼ਾਹ ਜੀ ਦਾ ਅਗਲਾ ਸ਼ਲੋਕ ਜੋ ਹੈ ਉਸ ਦੀ ਵਿਆਖਿਆ ਵੀ ਨਾਲ ਨਾਲ ਸਰਵਣ ਕਰਾਂਗੇ ਤੇ ਕੁਝ ਉਦਾਹਰਨਾਂ ਜਿਹੜੀਆਂ ਹਨ ਮਹਾਰਾਜ ਜੀ ਨੇ ਦਿੱਤੀਆਂ, ਉਹ ਵੀ ਬੜੀਆਂ ਸੋਹਣੀਆਂ ਹਨ, ਕਿਉਂਕਿ ਬਾਣੀ ਜਿਹੜੀ ਆ ਸਾਡੇ ਜੀਵਨ ਦੇ ਵਿੱਚ ਜਿੱਥੇ ਸਾਨੂੰ ਪਵਿੱਤਰ ਮਨੁੱਖ ਬਣਾਉਂਦੀ ਆ, ਉੱਥੇ ਜ਼ਿੰਦਗੀ ਜਿਉਣ ਦੀ ਕਲਾ ਵੀ ਸਾਨੂੰ ਸਿਖਾਉਂਦੀ ਆ ਬਾਣੀ ਜਿਹੜੀ ਆ। ਬਾਣੀ ਅਸਲ ਵਿੱਚ ਸਾਡੇ ਅੰਦਰ ਜੋ ਚੁਸਤ ਚਲਾਕੀਆਂ ਜਾਂ ਦੁਬਿਧਾ ਹੁੰਦੀ ਆ, ਜੋ ਵੈਰ ਦੀ ਭਾਵਨਾ ਜਾਂ ਵਿਕਾਰ ਬਣ ਜਾਂਦੇ ਆਪਣੇ ਅੰਦਰ ਥੋੜ੍ਹੇ ਜਿਹੇ, ਅਸੀਂ ਉਸ ਤਰ੍ਹਾਂ ਦੇ ਹੋ ਜਾਂਦੇ ਵੀ ਰੱਬ ਨਾਲੋਂ ਟੁੱਟ ਜਾਣਾ ਜਾਂ ਉਹਨੂੰ ਭੁੱਲ ਜਾਣਾ ਮਾਲਕ ਨੂੰ, ਤਾਂ ਉਹ ਫਿਰ ਬਾਣੀ ਸਾਨੂੰ ਚੇਤੇ ਕਰਾਉਂਦੀ ਮੁੜ ਮੁੜ ਕੇ ਅਸਲ ਚੀਜ਼ ਵੀ ਤੇਰੀ ਕੀਮਤ ਬੰਦੇ ਦੀ ਕੀ ਆ। ਮਹਾਰਾਜ ਜੀ ਇੱਥੇ ਅੱਜ ਦਾ ਜਿਹੜਾ ਕਿਉਂਕਿ ਆਖਰੀ ਦੀਵਾਨ ਹੈ ਤੇ ਇਹ ਗੱਲ ਦਾ ਥੋੜ੍ਹਾ ਜਿਹਾ ਅਫਸੋਸ ਹੈਗਾ ਮਨ ਦੇ ਵਿੱਚ ਵੀ ਉਹ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਕਥਾ ਆਪਾਂ ਲੜੀਵਾਰ ਆਰੰਭ ਕੀਤੀ ਸੀਗੀ, ਉਹ ਵਿੱਚ ਹੀ ਥੋੜ੍ਹੀ ਰਹਿ ਗਈ ਆ, ਕਿਉਂਕਿ ਇੱਕਦਮ ਇੰਨੇ ਸ਼ਲੋਕਾਂ ਦੀ ਜਿਹੜੀ ਕਥਾ ਉਹ ਤਾਂ ਹੋਣੀ ਨਹੀਂ ਹੁਣ, ਕਿਉਂਕਿ ਉਹ ਸਤਵੰਜਾ ਹੈਗੇ ਸ਼ਲੋਕ, ਤਾਂ ਜਿੰਨੇ ਕੁ ਵੀ ਆਪਣੇ ਤੋਂ ਹੋਏ ਮਹਾਰਾਜ ਨੇ ਜਿਸ ਤਰ੍ਹਾਂ, ਤਾਂ ਉਹਦੇ ਵਿੱਚ ਅੱਜ ਦਾ ਜਿਹੜਾ ਸ਼ਲੋਕ ਆਪਾਂ ਉਹਦੀ ਕਥਾ ਵਿਚਾਰ ਸਰਵਣ ਕਰਾਂਗੇ। ਜਿਉ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਬਚਨ ਕਰਦੇ ਆ ਵੀ ਹਰ ਬੰਦਾ ਹੀ ਸੁੱਖ ਲੈਣਾ ਚਾਹੁੰਦਾ, ਹਰ ਬੰਦਾ ਕੋਈ ਬੰਦਾ ਵੀ ਨਹੀਂ ਦੁਨੀਆ ਤੇ ਇਹੋ ਜਿਹਾ। ਗਰੀਬ ਬੰਦਾ ਵੀ ਸਾਰੀ ਜ਼ਿੰਦਗੀ ਇਹੀ ਸੋਚਦਾ ਵੀ ਕਿਤੇ ਨਾ ਕਿਤੇ ਤਾਂ ਮੈਂ ਅਮੀਰ ਹੋਵਾਂਗਾ ਨਾ, ਕਿਤੇ ਮੇਰੀ ਰੱਬ ਦੁਆ ਸੁਣੇਗਾ, ਫਰਿਆਦ ਸੁਣੇਗਾ। ਅਮੀਰ ਬੰਦੇ ਜਿਹੜੇ ਹੁੰਦੇ ਆ, ਉਹ ਵੀ ਸੁਖੀ ਨਹੀਂ ਹੁੰਦੇ, ਸਿਰਫ ਉਹਨਾਂ ਕੋਲ ਸਹੂਲਤਾਂ ਜ਼ਿਆਦਾ ਹੁੰਦੀਆਂ। ਬਾਣੀ ਦੇ ਪਰਸਪੈਕਟਿਵ ਦੇ ਅਨੁਸਾਰ ਵੀ ਜਿਹੜੇ ਅਮੀਰ ਜ਼ਿਆਦੇ ਆ, ਉਹਨਾਂ ਕੋਲ ਸਹੂਲਤਾਂ ਵੱਧ ਆ, ਮਕਾਨ ਵਧੀਆ, ਸਾਧਨ ਵਧੀਆ, ਪਰ ਸੁੱਖ ਉਹਨਾਂ ਦੇ ਕੋਲ ਨਹੀਂ ਹੁੰਦਾ। ਸੁੱਖ ਕੋਈ ਹੋਰ ਚੀਜ਼ ਆ, ਸਹੂਲਤਾਂ ਕੋਈ ਹੋਰ ਚੀਜ਼ ਆ, ਆਨੰਦ ਕੋਈ ਹੋਰ ਚੀਜ਼ ਆ। ਮੇਲੇ ਲੱਗਦੇ ਆ, ਮੇਲਿਆਂ ਵਿੱਚ ਲੋਕ ਇਕੱਠੇ ਹੁੰਦੇ ਆ, ਭੀੜ ਜਮ੍ਹਾਂ ਹੁੰਦੀ ਆ, ਪਰ ਲੋਕਾਂ ਨੂੰ ਨਹੀਂ ਪਤਾ ਕਿ ਰੌਣਕ ਕੋਈ ਅੰਦਰ ਦੀ ਚੀਜ਼ ਹੁੰਦੀ ਆ ਬੰਦੇ ਦੇ ਅੰਦਰ। ਬੰਦੇ ਦੇ ਅੰਦਰ ਸੂਰਜ ਚੜ੍ਹਦਾ, ਬੰਦੇ ਦੇ ਅੰਦਰ ਵੀ ਸੂਰਜ ਡੁੱਬਦਾ, ਬੰਦੇ ਦੇ ਅੰਦਰ ਵੀ ਫੁੱਲ ਖਿੜਦੇ ਆ। ਤੇ ਉਹ ਪਰ ਫਿਰ ਜਿਨ੍ਹਾਂ ਦੇ ਅੰਦਰ ਖਿੜਦੇ ਆ, ਰੌਣਕ ਹੁੰਦੀ ਆ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਪੱਧਰ ਦੱਸ ਦਿੰਦਾ ਵੀ ਭੀੜ ਜਿਹੜੀ ਹੁੰਦੀ ਆ ਮੇਲਿਆਂ ਵਿੱਚ ਵੀ ਹੁੰਦੀ ਆ, ਸਾਧ ਸੰਗਤ ਵਿੱਚ ਭਾਵੇਂ ਦੋ ਬੰਦੇ ਬੈਠੇ ਹੋਣ, ਹੋਣ ਭਜਨ ਵਾਲੇ, ਬੈਰਾਗ ਵਾਲੇ, ਉਹਨਾਂ ਦੀ ਗੱਲ ਹੀ ਕੋਈ ਹੋਰ ਹੁੰਦੀ ਆ। ਰੌਣਕ ਅਸਲ ਵਿੱਚ ਬੰਦਗੀ ਨਾਲ ਹੀ ਹੁੰਦੀ ਆ। ਸੁੱਖ ਸਾਰੇ ਆਪਾਂ ਚਾਹੁੰਦੇ ਆ, ਸਾਰਾ ਬੰਦਾ ਹੀ ਸੁੱਖਾਂ ਦੀ ਖਾਤਰ ਭੱਜਿਆ ਫਿਰਦਾ। ਜਿਉ ਸੁੱਖ ਕੋ ਚਾਹੈ ਸਦਾ, ਮਹਾਰਾਜ ਜੀ ਕਹਿੰਦੇ ਗੁਰੂ ਤੇਗ ਬਹਾਦਰ ਜੀ, ਬੰਦਿਆ ਜੇ ਤੂੰ ਸੁੱਖ ਲੈਣਾ ਚਾਹੁੰਦਾ ਹੈ, ਸ਼ਰਨ ਰਾਮ ਕੀ ਲੇਹ। ਤੂੰ ਇੱਕ ਕੰਮ ਕਰ, ਤੂੰ ਜਿੰਨਾ ਮਰਜ਼ੀ ਕੁਝ ਕਰ ਲਵੀਂ, ਤੈਨੂੰ ਸੁੱਖ ਨਹੀਂ ਮਿਲਣਾ। ਕਿਉਂਕਿ ਤੁਸੀਂ ਕਈ ਵਾਰੀ ਗਰੀਬ ਬੰਦੇ ਨੂੰ ਇੱਕ ਵਹਿਮ ਆ, ਮਹਾਰਾਜ ਕਹਿੰਦੇ ਆ ਵੀ ਮੇਰਾ ਘਰ ਬਣ ਜੇ, ਨੌਕਰੀ ਮਿਲ ਜੇ, ਕੁਝ ਵੀ ਇਸ ਤਰ੍ਹਾਂ ਅੱਗੇ ਮੈਂ ਵਧਾਂ ਤੇ ਮੈਂ ਸੁਖੀ ਹੋ ਜਾਊਂਗਾ। ਨਾ, ਸੁੱਖ ਨਾਹੀ ਬਹੁਤੈ ਧਨ ਖਾਟੇ। ਬਹੁਤੇ ਪੈਸੇ ਵਾਲੇ ਲੋਕ ਸੁਖੀ ਹੋਣ, ਮਹਾਰਾਜ ਜੀ ਕਹਿੰਦੇ ਗੁਰੂ ਤੇਗ ਬਹਾਦਰ ਜੀ, ਭਾਈ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ। ਪੈਸੇ ਦੇ ਨਾਲ ਸਿਰਫ ਚੀਜ਼ਾਂ ਆ ਸਕਦੀਆਂ, ਪੈਸੇ ਦੇ ਨਾਲ ਬੰਦੇ ਕੋਲ ਸਹੂਲਤ ਆ ਸਕਦੀ ਆ, ਮੁੱਕਰਿਆ ਨਹੀਂ ਜਾ ਸਕਦਾ। ਜੋ ਮਰਜ਼ੀ ਆਪਾਂ ਚੀਜ਼ ਲਿਆਈਏ, ਸੌਖੇ ਤਰੀਕੇ ਨਾਲ ਕੰਮ ਕਰ ਸਕਦੇ ਹਾਂ, ਦਿਹਾੜੀਦਾਰਾਂ ਤੋਂ ਕੰਮ ਕਰਵਾ ਸਕਦੇ ਹਾਂ, ਆਪ ਕੋਲ ਖੜ੍ਹੇ ਰਹਿ ਕੇ ਹੁਕਮ ਤੇ ਬੰਦਾ ਕੰਮ ਕਰਵਾ ਲੇਗਾ ਪੈਸੇ ਵਾਲਾ। ਪਰ ਸੁਖੀ ਹੋਣ ਨਾਲ, ਸੁੱਖ ਨਾਲ ਪੈਸੇ ਦਾ ਕੋਈ ਤਾਲੁਕਾਤ ਹੀ ਹੈ ਨਹੀਂ। ਮਹਾਰਾਜ ਜੀ ਇੱਥੇ ਕਹਿ ਰਹੇ ਆ, ਸੁੱਖ ਨਾਹੀ ਬਹੁਤੈ ਧਨ ਖਾਟੇ। ਸੁੱਖ ਦੇ ਨਾਲ ਕੋਈ ਤਾਲੁਕਾਤ ਹੀ ਹੈ ਨਹੀਂ ਪੈਸੇ ਦਾ। ਪੈਸਾ ਸਿਰਫ ਇੱਕ ਲੋੜ ਆ, ਪੈਸਾ ਸਿਰਫ ਇੱਕ ਗੁਜ਼ਰਾਨ ਆ। ਜਿੰਨੀ ਜਲਦੀ ਤੂੰ ਬੰਦਿਆ ਇਹ ਗੱਲ ਸਮਝ ਲੇਗਾ, ਉਨਾ ਹੀ ਤੇਰੇ ਵਾਸਤੇ ਭਲਾ ਵੀ ਜਿਹੜਾ ਪੈਸਾ ਹੈ ਉਹ ਸਿਰਫ ਤੇ ਸਿਰਫ ਸਹੂਲਤ ਹੀ ਆ, ਗੁਜ਼ਰਾਨ ਹੀ ਆ, ਉਹ ਸੁੱਖ ਨਹੀਂ ਬਣ ਸਕਦਾ।
ਇਹ ਚੀਜ਼ ਤੂੰ ਚੇਤੇ ਰੱਖੀਂ। ਤੁਸੀਂ ਇੱਥੇ ਹੀ ਉਦਾਹਰਨਾਂ ਲੈ ਲਿਓ, ਬਹੁਤ ਲੋਕ ਅਮੀਰ ਹਨ ਪਰ ਸੌਖੇ ਨਹੀਂ ਹੈਗੇ, ਸੁਖੀ ਨਹੀਂ ਹੈਗੇ। ਸੁਖ ਨਾਹੀ ਬਹੁਤੇ ਧਨ ਖਾਟੇ, ਕਿਉਂਕਿ ਜੇ ਇਹ ਚੀਜ਼ ਹੋ ਗਈ ਮਹਾਰਾਜ ਦੀ ਬਾਣੀ ਝੂਠੀ ਪੈ ਜੂ, ਉਹ ਜਿਹੜੀ ਕਿ ਕਦੇ ਝੂਠੀ ਹੋ ਹੀ ਨਹੀਂ ਸਕਦੀ। ਸੁਖ ਨਾਹੀ ਪੇਖੇ ਨਿਰਤ ਨਾਟੇ, ਬਹੁਤੇ ਜ਼ਿਆਦਾ ਆਪਾਂ ਨਾਟਕ ਚੇਟਕ ਵੀ ਕਰੀ ਚੱਲੀਏ, ਇਸ ਤਰ੍ਹਾਂ ਵੀ ਆਪਾਂ ਦਿਖਾ ਦਈਏ, ਦਿਖਾਵਾ ਕਰਨਾ, ਉਵੇਂ ਵੀ ਬੰਦਾ ਸੁਖੀ ਨਹੀਂ ਹੁੰਦਾ। ਹਾਂ, ਇਹ ਗੱਲ ਇੰਨੀ ਕੁ ਜ਼ਰੂਰ ਆ ਵੀ ਪੈਸੇ ਤੋਂ ਬਿਨਾਂ ਬੰਦੇ ਦਾ ਸਤਿਕਾਰ ਨਹੀਂ ਹੁੰਦਾ। ਇਹ ਵੀ ਬਾਣੀ ਵੀ ਕਹਿੰਦੀ ਆ ਵੀ ਨਿਰਧਨ ਆਦਰ ਕੋਈ ਨਾ ਦੇ। ਜਿਸ ਬੰਦੇ ਕੋਲ ਪੈਸਾ ਨਹੀਂ ਹੁੰਦਾ, ਭਗਤ ਜੀ ਕਹਿੰਦੇ ਉਹਦਾ ਕੋਈ ਸਤਿਕਾਰ ਨਹੀਂ ਕਰਦਾ, ਕੋਈ ਵੀ ਜਾਣਾ ਉਹਦਾ ਸਤਿਕਾਰ ਹੁੰਦਾ ਹੀ ਨਹੀਂ ਪੈਸੇ ਤੋਂ ਬਿਨਾਂ, ਕਿਉਂਕਿ ਮਾਣ ਉੱਥੇ ਹੁੰਦਾ ਜਿੱਥੇ ਤਾਣ ਹੋਵੇ। ਸਤਿਕਾਰ ਹੋ ਸਕਦਾ ਹੈ, ਪੈਸਾ ਬੰਦੇ ਦੀ ਇੱਜ਼ਤ ਵਧਾ ਸਕਦਾ ਚਾਰ ਬੰਦਿਆਂ ਵਿੱਚ, ਪਰ ਗੁਰਮੁਖ ਪਿਆਰੇ ਜਿਹੜੇ ਆ ਉਹ ਗੁਣਾਂ ਨੂੰ ਹੀ ਇੱਜ਼ਤ ਦਿੰਦੇ ਆ, ਉਹਨਾਂ ਦੀ ਸੋਚਣੀ ਹੋਰ ਹੁੰਦੀ ਆ। ਸੁਖ ਨਾਹੀ ਬਹੁ ਦੇਸ਼ ਕਮਾਏ, ਬਹੁਤੇ ਦੇਸ਼ ਵੀ ਆਪਾਂ ਫਿਰ ਕੇ ਆ ਜਾਈਏ ਜੀ, ਬਹੁਤੇ ਦੇਸ਼ ਵੀ ਆਪਾਂ ਘੁੰਮ ਲਈਏ, ਕਈ ਇਵੇਂ ਹੁੰਦੇ ਆ ਵੀ ਆਪਾਂ ਚੱਲੀਏ ਜਗ੍ਹਾ ਦੇਖ ਲਈਏ ਸੁੱਖ ਮਿਲ ਜੇਗਾ, ਇਹਦੇ ਨਾਲ ਜਾਣਕਾਰੀ ਸਰੋਤ ਵੱਧਦੇ ਆ, ਸੁੱਖ ਨਹੀਂ ਬੰਦੇ ਨੂੰ ਮਿਲਦਾ। ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਫਿਰ ਮਹਾਰਾਜ ਜੀ ਸੁੱਖ ਕਾਹਦੇ ਵਿੱਚ ਆ? ਮਾਇਆ ਇਕੱਠੀ ਕਰਨ ਵਿੱਚ ਸੁੱਖ ਵੀ ਨਹੀਂ ਹੈਗਾ, ਉਹ ਗੁਜਰਾਨ ਆ। ਤੇ ਜੋ ਚੀਜ਼ਾਂ ਆਪ ਜੀ ਕਹਿ ਰਹੇ ਹੋ, ਜੋ ਸੁੱਖ ਕਉ ਚਾਹੈ ਸਦਾ, ਜੇ ਤੂੰ ਸੁੱਖ ਚਾਹੁੰਦਾ ਹੈ, ਸ਼ਰਨ ਰਾਮ ਕੀ ਲੇਹ, ਆਪਦੇ ਗੁਰੂ ਦੀ ਸ਼ਰਨ ਪੈ ਜਾ, ਆਪਦੇ ਮਾਲਕ ਦਾ ਜਿਹੜਾ ਪੱਲਾ ਹੈ ਘੁੱਟ ਕੇ ਫੜ ਲਾ, ਉਹੀ ਤੈਨੂੰ ਸੁੱਖ ਦੇ ਸਕਦਾ। ਕਿਉਂ ਗੁਰੂ ਤੋਂ ਹੀ ਕਿਉਂ ਸੁੱਖ ਮਿਲ ਸਕਦਾ? ਗੁਰੂ ਕੋਲ ਕੀ ਇਹੋ ਜਿਹਾ ਹੈ? ਗੁਰੂ ਸਾਹਿਬ ਜੀ ਤਾਂ ਉਹਨਾਂ ਦਾ ਜੀਵਨ ਸਾਰਾ ਹੀ ਇਸ ਤਰ੍ਹਾਂ ਸੰਘਰਸ਼ ਵਿੱਚ ਬੀਤ ਗਿਆ। ਫਿਰ ਗੁਰੂ ਗੁਰੂ ਕੋਲ ਕੀ ਇੱਕ ਇਹੋ ਜਿਹੀ ਦੌਲਤ ਆ ਵੀ ਬੰਦਾ ਸੁਖੀ ਹੋ ਜਾਏਗਾ? ਮਹਾਰਾਜ ਜੀ ਨੇ ਦੱਸਿਆ ਕਿ ਗੁਰੂ ਕੋਲ ਉਹ ਆ ਜੋ ਬੰਦੇ ਕੋਲ ਅਜੇ ਹੈ ਨਹੀਂ। ਸਭ ਤੋਂ ਪਹਿਲਾਂ ਤਾਂ ਸਬਰ ਦੀ ਦੌਲਤ ਹੀ ਆ ਗੁਰੂ ਕੋਲੇ। ਮਾਤਾ ਗੁਜਰ ਕੌਰ ਜੀ ਦੇ ਮੈਂ ਅੱਗੇ ਵੀ ਤੁਹਾਨੂੰ ਕਿਹਾ, ਵਿਆਹ ਹੋਇਆਂ ਨੂੰ ਬੱਤੀ ਸਾਲ ਹੋ ਗਏ ਸੀਗੇ, ਘਰ ਵਿੱਚ ਕੋਈ ਔਲਾਦ ਨਹੀਂ ਸੀ ਪੈਦਾ ਹੋਈ, ਬੱਤੀ ਸਾਲ ਬੀਤ ਗਏ ਸੀਗੇ, ਕਿਉਂਕਿ ਪਹਿਲਾਂ ਉਦੋਂ ਨਿਆਣੀ ਉਮਰ 'ਚ ਹੀ ਵਿਆਹ ਹੋ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਕਦੇ ਵੀ ਰੱਬ ਨੂੰ ਕਿਤੇ ਲਿਖਿਆ ਹੀ ਨਹੀਂ ਮਿਲਦਾ ਵੀ ਉਲਾਂਭਾ ਦਿੱਤਾ ਹੋਵੇ, ਕਦੇ ਵੀ ਪਰਮਾਤਮਾ ਨੂੰ ਉਲਾਂਭਾ ਹੀ ਨਹੀਂ ਨਿਕਲਿਆ ਵੀ ਤੂੰ ਮੇਰੇ ਨਾਲ ਇਸ ਤਰ੍ਹਾਂ ਕੀਤਾ। ਭਾਵੇਂ ਆਸ-ਪਾਸ ਦੀਆਂ ਬੀਬੀਆਂ ਉਹਨਾਂ ਨੂੰ ਕਹਿੰਦੀਆਂ ਰਹੀਆਂ ਤੇਰੀ ਕੁੱਖ ਅਜੇ ਸੁੰਨੀ ਆ, ਪਰ ਨਾ, ਕਦੇ ਵੀ ਨਹੀਂ ਉਹਨਾਂ ਨੇ ਗੱਲ ਚਿਤਾਰੀ, ਕਦੇ ਵੀ ਨਹੀਂ ਕਿਹਾ।
ਤਾਂ ਇਹ ਗੁਰੂ ਕੋਲ ਸਬਰ ਬਹੁਤ ਵੱਡਾ ਹੁੰਦਾ। ਆਪਦੇ ਪਿਤਾ ਨੂੰ ਕਹਿ ਦੇਣਾ ਵੀ ਤੁਸੀਂ ਦੂਜੇ ਧਰਮ ਦੀ ਖਾਤਰ ਦਿੱਲੀ ਚਲੇ ਜਾਓ, ਕਿਤਨਾ ਕੁਝ ਹੋ ਗਿਆ। ਬਿਆਲੀ ਸਾਲ ਦੀ ਉਮਰ ਦੇ ਵਿੱਚ ਚੌਦਾਂ ਯੁੱਧ ਹੋ ਗਏ, ਇੱਕ ਵਾਰੀ ਨਹੀਂ ਰੱਬ ਨੂੰ ਉਲਾਂਭਾ ਦੇ ਰਹੇ। ਫੇਰ ਹਜੂਰ ਸਾਹਿਬ ਦੀ ਇੱਕ ਗੱਲ ਆ ਉੱਥੇ ਬਹੁਤ ਸੁੰਦਰ ਆ। ਜਦੋਂ ਮਹਾਰਾਜ ਜੀ ਜੋਤੀ ਜੋਤ ਸਮਾ ਜਾਂਦੇ ਆ, ਸੰਗਤਾਂ ਬਹੁਤ ਰੋਈਆਂ। ਉਦੋਂ ਕੋਈ ਮਹਾਂਪੁਰਖ ਸੀਗੇ ਲਾਗੇ ਹੀ ਉੱਥੇ ਜੰਗਲ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ। ਹੁਣ ਤਾਂ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉਹ ਜਦੋਂ ਉਹਨਾਂ ਨੂੰ ਆਖਿਆ ਵੀ ਤੁਸੀਂ ਮੇਰੇ ਸਿੰਘਾਂ ਨੂੰ ਜਾ ਕੇ ਕਹੋ ਵੀ ਅਸੀਂ ਤਾਂ ਕਿੱਧਰੇ ਵੀ ਨਹੀਂ ਗਏ ਹੈਗੇ, ਵੀ ਜੇ ਅਸੀਂ ਗਏ ਹੁੰਦੇ ਫਿਰ ਤੁਹਾਨੂੰ ਕਿਵੇਂ ਮਿਲਦੇ, ਜਾ ਕੇ ਉਹਨਾਂ ਨੂੰ ਥੋੜ੍ਹਾ ਹੌਸਲਾ ਦਿਓ। ਫਿਰ ਉਦੋਂ ਫਿਰ ਜਿਹੜੇ ਸੀਗੇ ਉਹ ਰੱਬ ਦੇ ਪਿਆਰੇ ਮਹਾਂਪੁਰਖ ਕਮਾਈ ਵਾਲੇ, ਉਹ ਹਜੂਰ ਸਾਹਿਬ ਉੱਥੇ ਜਿੱਥੇ ਦਰਬਾਰ ਸਾਹਿਬ ਬਣਿਆ ਉੱਥੇ ਸੰਗਤਾਂ ਕੋਲ ਆਉਂਦੇ ਆ। ਉਹਨਾਂ ਨੂੰ ਆਖਦੇ ਆ ਵੀ ਤੁਸੀਂ ਆਪਦੇ ਗੁਰੂ ਦੇ ਜਾਣ ਤੇ ਕਿਉਂ ਰੋਂਦੇ ਹੋ, ਗੁਰੂ ਕਿਤੇ ਜਾਂਦਾ ਹੀ ਨਹੀਂ ਜਦੋਂ ਕਿ, ਕਿਉਂਕਿ ਕੁਝ ਸੰਗਤਾਂ ਭਾਵੁਕ ਹੋ ਗਈਆਂ, ਉਹਨਾਂ ਦਾ ਜਿਹੜਾ ਮਨ ਸੀਗਾ ਇਸ ਤਰ੍ਹਾਂ ਦਾ ਹੋ ਗਿਆ। ਪਰ ਉਹ ਗੁਰਮੁਖ ਪਿਆਰੇ ਮਹਾਂਪੁਰਖਾਂ ਨੇ ਆ ਕੇ ਕਿਹਾ ਜੀ ਨਾ, ਮੈਨੂੰ ਉਹਨਾਂ ਨੇ ਦਰਸ਼ਨ ਜੰਗਲ ਵਿੱਚ ਦੇ ਦਿੱਤੇ ਆ। ਬਹੁਤ ਸੁੰਦਰ ਅੱਜ ਵੀ ਉਹਨਾਂ ਦਾ ਘੋੜਾ, ਉਵੇਂ ਉਹਨਾਂ ਦੇ ਦੀਦਾਰ ਸਾਨੂੰ ਹੁੰਦੇ ਆ। ਤੁਸੀਂ ਜੀ ਡੋਲੋ ਨਾ, ਤੁਹਾਡਾ ਗੁਰੂ ਕਿੱਧਰੇ ਵੀ ਨਹੀਂ ਗਿਆ। ਤਾਂ ਗੁਰੂ ਕੋਲ ਸਬਰ ਦੀ ਦੌਲਤ ਆ। ਇਸ ਕਰਕੇ ਜੇ ਅਸੀਂ ਬੰਦੇ ਨੂੰ ਰੱਜਣ ਲਈ ਵੈਸੇ ਸਬਰ ਦੀ ਵੀ ਜ਼ਰੂਰਤ ਹੁੰਦੀ ਆ, ਪੈਸਾ ਸਿਰਫ ਇੱਕ ਲੋੜ ਹੀ ਆ, ਪਰ ਜਿਹੜੇ ਬੰਦੇ ਕੋਲ ਸਬਰ ਆ ਉਹ ਥੋੜ੍ਹੇ 'ਚ ਵੀ ਗੁਜ਼ਾਰਾ ਕਰ ਲਵੇਗਾ। ਜਿਹੜੇ ਬੰਦੇ ਕੋਲ ਸਬਰ ਨਹੀਂ, ਉਹਦੇ ਤੇ ਸੋਨੇ ਦੇ ਸਿੱਕਿਆਂ ਦਾ ਮੀਂਹ ਵੀ ਭਾਵੇਂ ਪੈ ਜਾਵੇ, ਉਹ ਫਿਰ ਪੂਰਾ ਨਹੀਂ, ਉਹ ਉਹਨੂੰ ਇਹ ਭੁੱਖ ਜਿਹੜੀ ਆ ਉਹਦੀ ਉਤਰੇਗੀ ਨਹੀਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ। ਤਾਂ ਕੁਝ ਗੱਲਾਂ ਅਸੀਂ ਬਾਣੀ ਵਿੱਚੋਂ ਸਿੱਖ ਸਕਦੇ ਹਾਂ। ਮਹਾਰਾਜ ਕਹਿੰਦੇ ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਬੰਦੇ ਦੀ ਜਿਹੜੀ ਦੇਹ ਹੁੰਦੀ ਆ ਬਹੁਤ ਕੀਮਤ, ਇਹਦੀ ਬਹੁਤ ਕੀਮਤ ਆ ਬੰਦੇ ਦੇ ਸਰੀਰ ਦੀ। ਆ ਜਿਹੜਾ ਜਾਮਾ ਹੈ ਤੇ ਇਹਦੀ ਬੜੀ ਕੀਮਤ ਆ। ਜਿਹੜੀਆਂ ਚੰਗੀਆਂ ਰੂਹਾਂ ਨਾ ਉਹ ਜਨਮ ਲੈਣਾ ਚਾਹੁੰਦੀਆਂ, ਬਹੁਤ ਚੰਗੀਆਂ ਰੂਹਾਂ, ਪਰ ਉਹਨਾਂ ਨੂੰ ਜਨਮ ਵਾਲੀ ਕੁੱਖ ਨਹੀਂ ਮਿਲਦੀ। ਹੁਣ ਕਿਸੇ ਸੰਤ ਨੇ ਜਨਮ ਲੈਣਾ, ਸੰਤ ਰੱਬੀ ਰੂਹ ਨੇ, ਉਹ ਕੁੱਖ ਉਹੋ ਜਿਹੀ ਭਾਲਦਾ ਵੀ ਜਿਹਦੇ 'ਚ ਬਹੁਤ ਬੰਦਗੀ ਹੋਵੇ, ਬਹੁਤ ਬੰਦਗੀ ਹੋਵੇ, ਉਹ ਕੁੱਖ ਮਿਲਦੀ ਨਹੀਂ। ਮਾੜੀਆਂ ਰੂਹਾਂ ਦਾ ਜਨਮ ਤਾਂ ਹੋ ਰਿਹਾ, ਲੋਕ ਇੰਨੇ ਦੁਰਮਤ ਮਾੜੀ ਮੱਤ ਵਾਲੇ ਤਾਂ ਵੱਧ ਰਹੇ ਆ, ਕੁੱਖਾਂ ਵੀ ਉੱਦਾਂ ਦੀਆਂ ਹੀ ਆ।
ਵੱਡੀ ਗਿਣਤੀ ਤਾਂ ਆਪਾਂ ਕਹਿੰਦੇ ਮੈਨੂੰ ਮਾੜੇ ਲੋਕ ਮਿਲਦੇ ਆ, ਬੁਰੇ ਲੋਕ ਜ਼ਿਆਦਾ ਮਿਲਦੇ ਆ। ਉਹ ਕੁੱਖਾਂ ਹੀ ਉੱਦਾਂ ਦੀਆਂ ਬੰਦਗੀ ਤੋਂ ਬਿਨਾਂ ਵਾਲੀਆਂ, ਉਹਨਾਂ ਚੋਂ ਚੰਗੇ ਬੱਚੇ ਨਹੀਂ ਪੈਦਾ ਹੋ ਸਕਦੇ, ਕਿਵੇਂ ਹੋ ਜਾਣਗੇ? ਚੰਗੀਆਂ ਰੂਹਾਂ ਨਾਲ ਆਪਾਂ ਕਹਿੰਦੇ ਭਟਕਦੀਆਂ ਮਾੜੀਆਂ ਰੂਹਾਂ, ਚੰਗੀਆਂ ਰੂਹਾਂ ਵੀ ਭਟਕਦੀਆਂ ਅਸਲ ਦੇ ਵਿੱਚ। ਤੁਹਾਨੂੰ ਆਪਣੇ ਹਜੂਰ ਸਾਹਿਬ ਦੀਆਂ ਦੋ ਤਿੰਨ ਮੈਂ ਗੱਲਾਂ ਕਹਾਂਗਾ। ਬਹੁਤ ਸੁੰਦਰ ਤਖਤ ਹੈ ਆਪਣਾ। ਉੱਥੇ ਨਾ ਜਿਹੜਾ ਲੰਗਰ ਹਾਲ ਦੇ ਵਿੱਚ ਨਗਾਰਾ ਪਿਆ, ਕੋਈ ਅੰਧ ਵਿਸ਼ਵਾਸ ਨਹੀਂ, ਇਹ ਖੁਦ ਮਹਿਸੂਸ ਕੀਤੀਆਂ ਹੋਈਆਂ ਗੱਲਾਂ ਨੇ ਜਾਂ ਮਹਾਂਪੁਰਖਾਂ ਦੁਆਰਾ ਦੱਸੀਆਂ ਜਾਂ ਸੰਗਤ ਨੇ ਵੀ ਦੇਖੀਆਂ। ਹਜੂਰ ਸਾਹਿਬ ਨਾਲ ਜਦੋਂ ਪ੍ਰਸ਼ਾਦਾ ਛਕਾਉਂਦੇ ਆ ਲੰਗਰ ਸਾਹਿਬ ਗੁਰਦੁਆਰਾ, ਉੱਥੇ ਪਹਿਲਾਂ ਨਗਾਰਾ ਵਜਾਉਂਦੇ ਆ। ਸਵੇਰੇ ਤਾਂ ਮਹਾਂਪੁਰਖ ਅਭਿਆਸ ਕਰਾਉਂਦੇ ਬਾਣੀ ਦਾ, ਤੇ ਨਗਾਰਾ ਜਿਹੜਾ ਹੈ ਵੱਜਦਾ ਉੱਥੇ। ਉਹ ਨਾ ਨਗਾਰਾ ਜਦੋਂ ਚੁਰਾਸੀ ਤੋਂ ਪਹਿਲਾਂ ਦੀ ਗੱਲ ਹੈ, ਨਗਾਰਾ ਆਪਣੇ ਆਪ ਵੱਜਦਾ ਰਿਹਾ ਉਹ। ਤੇ ਤੁਹਾਨੂੰ ਮੈਂ ਕਿਸੇ ਅੰਧ ਵਿਸ਼ਵਾਸ ਵਿੱਚ ਨਹੀਂ ਪਾ ਰਿਹਾ, ਉਹਦੀ ਪੂਰੀ ਕਹਾਣੀ ਇਹ ਆ ਵੀ ਨਗਾਰਾ ਆਪਣੇ ਆਪ ਵੱਜਦਾ ਰਿਹਾ। ਸਾਰੇ ਵੇਖਣ, ਪਹਿਲਾਂ ਡਰ ਗਏ ਸਾਰੇ ਜਣੇ ਵੀ ਇਹ ਆਪਣੇ ਆਪ ਕਿਵੇਂ ਵੱਜਦਾ, ਵੀ ਕੋਈ ਚੀਜ਼ ਪਈ ਆ, ਉਹਨੂੰ ਕੋਈ ਵਜਾਊਗਾ ਤੇ ਵੱਜੇਗੀ ਨਾ। ਹਾਰਮੋਨੀਅਮ ਆ, ਨਗਾਰਾ ਵਾ, ਢੋਲ ਆ, ਤਬਲਾ ਹੈ, ਨਗਾਰਾ ਆਪਣੇ ਆਪ ਵੱਜੇ ਉਹ। ਅੱਜ ਤਾਂ ਸਿੰਘ ਵਜਾਉਂਦੇ ਉੱਥੇ, ਫਿਰ ਉਹ ਪ੍ਰਸ਼ਾਦਾ ਵਰਤਾਉਂਦੇ ਆ, ਇਹ ਉੱਥੇ ਕਲਾ ਅੱਜ ਵਰਤਦੀ ਆ। ਉਹ ਨਗਾਰਾ ਜਦੋਂ ਆਪਣੇ ਆਪ ਵੱਜੇ, ਮਹਾਂਪੁਰਖਾਂ ਕੋਲ ਗਈ ਸੰਗਤ ਵੀ ਮਹਾਂਪੁਰਖੋ ਨਗਾਰਾ ਆਪਣੇ ਆਪ ਵੱਜਦਾ। ਇਹ ਵੱਜਦਾ ਰਿਹਾ, ਕਈ ਮਹੀਨੇ ਵੱਜਦਾ ਰਿਹਾ। ਮਹਾਂਪੁਰਖਾਂ ਨੂੰ ਸੰਗਤ ਨੇ ਪੁੱਛਿਆ ਵੀ ਇਹ ਕੋਈ ਮਾੜੀ ਰੂਹ ਆ ਕਿ ਚੰਗੀ ਰੂਹ ਆ? ਉਹ ਕਹਿੰਦੇ ਚੰਗੀ ਰੂਹ ਹੀ ਆ ਇਹ। ਇਹ ਚੰਗੀ ਰੂਹ ਇਉਂ ਆ ਵੀ ਇਹ ਜਨਮ ਲੈਣਾ ਚਾਹੁੰਦੀ ਆ, ਇਹ ਚਾਹੁੰਦੀ ਆ ਵੀ ਮੈਂ ਜਨਮ ਲਵਾਂ, ਸਰੀਰ ਮੈਨੂੰ ਮਿਲ ਜੇ। ਬੰਦੇ ਦੀ ਸਰੀਰ ਦੀ ਕੀਮਤ ਦੀ ਆਪਾਂ ਗੱਲ ਕਰਦੇ ਆ ਵੀ ਮੈਂ ਇੱਥੇ ਹਜੂਰ ਸਾਹਿਬ ਆ ਕੇ ਸੇਵਾ ਕਰਾਂ ਗੁਰੂ ਕੇ ਲੰਗਰਾਂ 'ਚ। ਇਹ ਕੋਈ ਪੁਰਾਣਾ ਸਿੰਘ ਆ, ਸ਼ਹੀਦ ਹੋਇਆ, ਜਿਹੜਾ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਗਿਆ ਸੀਗਾ, ਹੁਣ ਦੁਬਾਰਾ ਜਨਮ ਲੈ ਕੇ ਮੁਕਤ ਹੋਣਾ ਚਾਹੁੰਦਾ, ਫਿਰ ਤੋਂ ਸੇਵਾ ਕਰਨੀ ਚਾਹੁੰਦਾ। ਮੁਕਤ ਤਾਂ ਹੈ ਵੀ ਸ਼ਹੀਦੀ ਪਾਲੀ, ਪਰ ਇਹ ਦੁਬਾਰਾ ਜਨਮ ਇਸ ਕਰਕੇ ਲੈਣਾ ਚਾਹੁੰਦਾ ਵੀ ਮੈਂ ਗੁਰੂ ਦੀ ਸੇਵਾ ਕਰ ਸਕਾਂ। ਕੁੱਖ ਨਹੀਂ ਇਹਨੂੰ ਕੋਈ ਲੱਭ ਰਹੀ, ਇਹ ਕੁੱਖ ਹੈ ਹੀ ਨਹੀਂ ਕੋਈ, ਇਹ ਆਉਣਾ ਚਾਹੁੰਦਾ, ਜਨਮ ਲੈਣਾ ਚਾਹੁੰਦਾ। ਉਹ ਫਿਰ ਕੁੱਖ ਹੈ ਹੀ ਨਹੀਂ ਕੋਈ, ਜਿੰਨੀ ਇਹਦੀ ਬੰਦਗੀ ਆ ਓਨੀ ਕਿਸੇ ਮਾਂ ਦੀ ਬੰਦਗੀ ਹੋਊਗੀ, ਪਿਤਾ ਦੀ ਬੰਦਗੀ ਹੋਊਗੀ, ਫਿਰ ਇਹਦਾ ਜਨਮ ਹੋਣਾ। ਇਹ ਤਾਂ ਇਹ ਇੱਦਾਂ ਕਰਦਾ, ਇਹਨੂੰ ਸੇਵਾ ਤਾਂ ਇਹਨੇ ਕਰਨੀ ਹੋਈ ਆ। ਫਿਰ ਆ ਕੇ ਨਗਾਰਾ ਵਜਾ ਦਿੰਦਾ, ਵਜਾ ਦਿੰਦਾ। ਫਿਰ ਦੋ ਮਹੀਨੇ ਵੱਜਦਾ ਰਿਹਾ ਉਹ ਨਗਾਰਾ, ਫਿਰ ਹਟ ਗਿਆ। ਮਹਾਂਪੁਰਖ ਕਹਿੰਦੇ ਹੁਣ ਉਹਨੇ ਜਨਮ ਲੈ ਲਿਆ ਕਿਤੇ, ਵੀ ਨਿਆਣੇ ਬੱਚੇ ਦੇ ਰੂਪ ਵਿੱਚ ਜਨਮ ਲੈ ਲਿਆ ਕਿਤੇ, ਤਾਂ ਨਗਾਰਾ ਫਿਰ ਦੋ ਮਹੀਨੇ ਲਗਾਤਾਰ ਵੱਜਦਾ ਰਿਹਾ। ਨਗਾਰਾ ਆਪੇ ਹੀ ਉਹੀ ਟਾਈਮ ਤੇ ਵੱਜਦਾ ਸੀ। ਤੇ ਉੱਥੇ ਇੱਕ ਲੰਗਰ ਸਾਹਿਬ ਦੇ ਵਿੱਚ ਕੁੱਤੇ ਤਾਂ ਹੁਣ ਬਹੁਤ ਹੁੰਦੇ ਆ। ਮਹਾਰਾਜ ਵਿੱਚ ਕਹਿੰਦੇ, ਹਮ ਕੂਕਰ ਤੇਰੇ ਦਰਬਾਰ, ਕੂਕਰ ਕਿਹਾ ਜਾਂਦਾ ਕੁੱਤੇ ਨੂੰ, ਭੌਂਕੇ ਆਗੇ ਬਦਨ ਪਸਾਰ। ਵੀ ਅਸੀਂ ਤਾਂ ਜੀ ਤੇਰੇ ਸੇਵਕਾਂ ਦਰ ਦੇ ਕੁੱਤੇ ਆ। ਕੂਕਰ ਤਾਂ ਬਹੁਤ ਹੁੰਦੇ ਆ, ਹਜੂਰ ਸਾਹਿਬ ਵੀ ਬਹੁਤ ਕੁੱਤੇ ਆ। ਇੱਕ ਨਾ ਪਹਿਲਾਂ ਇੱਕ ਕੁੱਤਾ ਹੁੰਦਾ ਸੀ, ਹੁਣ ਤਾਂ ਉਹ ਚਲਿਆ ਗਿਆ, ਮੈਂ ਸੱਚਖੰਡ ਹੀ ਕਹੂੰਗਾ ਉਹਨੂੰ। ਉਹਨੂੰ ਦਿਖਦਾ ਨਹੀਂ ਸੀ ਬਿਲਕੁਲ ਵੀ, ਬਿਲਕੁਲ ਨਾ ਉਹਨੂੰ ਦਿਖੇ। ਪਰ ਜਦੋਂ ਗਾਗਰ ਭਰਨ ਜਾਂਦੇ ਸੀ ਗੋਦਾਵਰੀ ਤੋਂ, ਉਹ ਨਾਲ ਜਾਂਦਾ ਤੇ ਗੋਦਾਵਰੀ ਤੇ ਖੜ੍ਹ ਕੇ ਸੰਗਤਾਂ ਵਾਹਿਗੁਰੂ ਕਹਿੰਦੀਆਂ, ਉਹ ਸਾਰੀਆਂ ਸੰਗਤਾਂ ਦੇ ਵਿੱਚ ਦੀ ਹੋ ਕੇ ਲੰਘਦਾ। ਗਾਗਰ ਦੇ ਵੇਲੇ ਆਪੇ ਹੀ ਉਹਨੂੰ ਪਤਾ ਲੱਗ ਜਾਂਦਾ ਸੀਗਾ ਤਾਂ, ਤੇ ਦੀਂਹਦਾ ਨਹੀਂ ਸੀਗਾ, ਨਜ਼ਰ ਨਹੀਂ ਸੀ ਆਉਂਦਾ, ਅੱਖਾਂ ਹੈ ਨਹੀਂ ਸੀ ਉਹਦੀਆਂ, ਤੇ ਸਿਆਣਾ ਬਹੁਤ ਸੀਗਾ। ਉਹਨੇ ਆਪੇ ਹੀ ਉੱਥੇ ਆ ਜਾਣਾ। ਮਹਾਂਪੁਰਖਾਂ ਨੇ ਉਹਦੀ ਗੱਦੀ ਲਵਾ ਦਿੱਤੀ ਉੱਥੇ। ਉਹ ਵੀ ਕੋਈ ਰੂਹ ਸੀਗੀ ਜਿਹੜੀ ਰੰਗੀ ਹੋਈ ਰੱਤੀ ਹੋਈ, ਉਹ ਵੀ ਚਲਿਆ ਗਿਆ। ਸਮਾਂ ਉਹਦਾ ਜਿਹੜਾ ਆ ਗਿਆ, ਉਹ ਵੀ ਫਿਰ ਚੜ੍ਹਾਈ ਕਰ ਗਿਆ। ਨਾਲ ਉਹਨੇ ਜਾਣਾ ਗਾਗਰ ਭਰਨ, ਨਾਲ ਆਉਣਾ ਵਾਪਸ, ਹੋਰ ਨਹੀਂ ਸੀ ਕਿਤੇ ਜਾਂਦਾ ਹੁੰਦਾ। ਤੇ ਇਹੀ ਚੀਜ਼ਾਂ ਆਪਾਂ ਵੇਖਦੇ ਹਾਂ ਵੀ ਇਹ ਨਾਮ ਦੇ ਕਮਾਈ ਵਾਲੀਆਂ ਰੂਹਾਂ ਸਾਰੀਆਂ ਹੁੰਦੀਆਂ, ਕਿੱਡੀ ਚੜ੍ਹਦੀ ਕਲਾ ਵਾਲੇ ਸਿੱਖ ਹੋਏ ਆ। ਤਾਂ ਹਜੂਰ ਸਾਹਿਬ ਸਭ ਤੋਂ ਵੱਧ ਕਲਾ ਵਰਤਦੀ ਦੇਖੀ ਗਈ ਆ। ਉਹਦਾ ਕਾਰਨ ਇਹ ਆ, ਮਹਾਰਾਜ ਜੀ ਨੇ ਆਖਿਆ ਸੀਗਾ ਵੀ ਦਿਨ ਦੇ ਬਹੁਤ ਪਹਿਰ ਵਿੱਚੋਂ ਮੈਂ ਪ੍ਰਤੱਖ ਉੱਥੇ ਰਹਾਂਗਾ, ਅੱਧੇ ਦਿਨ ਤੋਂ ਵੀ ਵੱਧ ਮੈਂ ਉੱਥੇ ਰਹਾਂਗਾ। ਕਲਾ ਤਾਂ ਤਖਤਾਂ ਹੋਰਾਂ ਤੇ ਵੀ ਵਰਤਦੀ ਆ, ਹਰਿਮੰਦਰ ਸਾਹਿਬ ਵੀ ਹੈ, ਹਰ ਤਖਤ ਦੀ ਆ, ਦਮਦਮਾ ਸਾਹਿਬ ਵੀ ਕੋਈ ਘੱਟ ਨਹੀਂ। ਬੱਚੇ ਜਿਹੜੇ ਆ ਪੜ੍ਹਨਾ ਲਿਖਣਾ ਨਹੀਂ ਜਾਣਦੇ, ਉਹਨਾਂ ਨੂੰ ਉੱਥੇ ਊੜਾ ਆੜਾ ਲਿਖਾ ਦਿਓ, ਕਿਰਪਾ ਹੁੰਦੀ ਆ, ਉਹ ਵਿੱਦਿਆ ਵਿੱਚ ਅੱਗੇ ਤੇਜ਼ ਹੋ ਜਾਂਦੇ ਆ, ਮਹਾਰਾਜ ਉਹਨਾਂ ਨੂੰ ਗਿਆਨ ਦਿੰਦੇ ਆ। ਤਖਤ ਤਾਂ ਹਰ ਹੀ ਵਧੀਆ, ਆਪਣਾ ਧਾਮ ਵੀ ਵਧੀਆ, ਆਪਣੇ ਸਭ ਕੁਝ ਵਧੀਆ। ਪਰ ਗੱਲ ਤਾਂ ਇਹ ਸੀਗੀ ਬਈ ਕਹੋ ਨਾਨਕ ਸੁਣ ਰੇ ਮਨਾ, ਦੁਰਲਭ ਮਾਨੁਖ ਦੇਹ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਤਾਂ ਬੰਦਿਆ ਜੇ ਤੂੰ ਸੁੱਖ ਚਾਹੁੰਦਾ ਨਾ, ਆਪਦੇ ਗੁਰੂ ਦਾ ਪੱਲਾ ਨਾ ਛੱਡੀਂ। ਇਹੀ ਤੈਨੂੰ ਗੁਰੂ ਤੇਗ ਬਹਾਦਰ ਜੀ ਦੀ ਸਿੱਖਿਆ। ਤੇ ਇਹ ਵੀ ਕਹਿ ਦੇ ਵੀ ਮਨੁੱਖਾ ਜਨਮ ਬੜੀ ਕਿਸਮਤ ਨਾਲ ਮਿਲਦਾ, ਜਦੋਂ ਦੇਹ ਗਵਾਚ ਜਾਂਦੀ ਆ, ਦੇਵਤੇ ਵੀ ਇਹਨੂੰ ਲੱਭਦੇ ਆ, ਦੇਵਤਿਆਂ ਨੂੰ ਲੱਭਦੇ ਆ ਵੀ ਸਾਨੂੰ ਮਿਲੇ। ਉਹ ਦੇਵਤੇ ਇੱਕ ਗੱਲੋਂ ਬੜੇ ਹੈਰਾਨ ਆ, ਮਹਾਰਾਜ ਜੀ ਦੀ ਬਾਣੀ ਵਿੱਚ ਹੀ ਆ ਵੀ ਉਹ ਸੋਚਦੇ ਆ ਵੀ ਬੰਦਾ ਕਿੰਨਾ ਮੂੜ੍ਹ ਆ, ਆਪਾਂ ਨੂੰ ਦੇਵਤੇ ਕਹਿੰਦੇ ਆ। ਦੇਵਤੇ ਗੱਲਾਂ ਕਰ ਰਹੇ ਆ ਆਪਸ ਵਿੱਚ ਬੈਠੇ ਹੋਏ, ਗੁਰੂ ਅਰਜਨ ਦੇਵ ਜੀ ਕਹਿੰਦੇ ਉਹ ਗੱਲਾਂ ਇਹ ਕਰ ਰਹੇ ਆ ਰੂਹਾਂ ਵੀ ਬੰਦਾ ਕਿੰਨਾ ਮੂਰਖ ਆ, ਪਰਮਾਤਮਾ ਨੇ ਇਹਨੂੰ ਦੇਹ ਦਿੱਤੀ ਆ, ਇਹਨੂੰ ਕਦਰ ਹੀ ਨਹੀਂ ਇਹਨੇ ਪਾਈ।
ਪਰਮਾਤਮਾ ਨੇ ਇਹਨੂੰ ਦੇਹ ਬਖਸ਼ੀ ਆ, ਕਿੱਡੀ ਮਾਲਕ ਨੇ, ਪਰ ਇਹਨੂੰ ਕਦਰ ਹੀ ਨਹੀਂ ਜਾਣੀ, ਕਦਰਾਂ ਨਹੀਂ ਜਾਣੀਆਂ ਇਹਨੇ ਇਹ ਦੇਹ ਦੀਆਂ। ਇਹ ਤਾਂ ਬਹੁਤ ਕੀਮਤੀ ਆ, ਇਹ ਨਹੀਂ ਤਾਂ ਕੁਝ ਵੀ ਨਹੀਂ ਅਸਲ ਵਿੱਚ। ਦੇਹ ਨਹੀਂ ਤਾਂ ਸੰਗਤ ਵੀ ਨਹੀਂ ਹੋ ਸਕਦੀ, ਮਨੁੱਖਾ ਜਨਮ ਨਹੀਂ ਤਾਂ ਆਪਾਂ ਕਥਾ ਵੀ ਨਹੀਂ ਸੁਣ ਸਕਦੇ। ਅਸਲ ਵਿੱਚ ਗੁਰੂ ਨੂੰ ਸੁਣਨਾ ਹੋਵੇ, ਮਨੁੱਖਾ ਦੇਹ ਜਿਹੜੀ ਆ, ਭਾਵੇਂ ਜਾਨਵਰ ਵੀ ਕਈ ਕਥਾ ਸੁਣਦੇ ਆ, ਬਹੁਤ ਜਾਨਵਰ ਕਥਾ ਸੁਣਦੇ ਆ, ਤੇ ਬਹੁਤ ਇਸ ਤਰ੍ਹਾਂ ਵੀ ਆ ਵੀ ਗੁਰਮੁਖ ਪਿਆਰਿਆਂ ਦੇ ਨਾਲ ਕਈ ਜਾਨਵਰਾਂ ਦਾ ਮੇਲ ਵੀ ਬਹੁਤ ਜ਼ਿਆਦਾ। ਇੱਕ ਡੇਰੇ ਵਿੱਚ ਸੰਤ ਰਹਿੰਦੇ ਹੁੰਦੇ ਸੀਗੇ, ਇਹ ਸਾਰੀਆਂ ਰੱਬੀ ਗੱਲਾਂ ਹੀ ਆ। ਉਹ ਜਦੋਂ ਚੜ੍ਹਾਈ ਕਰ ਗਏ ਨਾ, ਗਾਵਾਂ ਰੱਖੀਆਂ ਸੀ ਉਹਨਾਂ ਨੇ, ਉਹ ਜਦੋਂ ਮਹਾਂਪੁਰਖ ਚੜ੍ਹਾਈ ਕਰ ਗਏ, ਗਾਵਾਂ ਨੇ ਤੜਫ ਤੜਫ ਕੇ ਆਪਦੀ ਜਾਨ ਦੇ ਦਿੱਤੀ। ਇੱਧਰੋਂ ਮਹਾਂਪੁਰਖਾਂ ਦਾ ਸੰਸਕਾਰ ਹੋਇਆ, ਬੰਨੀਆਂ ਹੋਈਆਂ ਜਿਹੜੀਆਂ ਗਾਵਾਂ ਡੇਰੇ ਵਿੱਚ ਕੁਝ ਖੁੱਲੀਆਂ ਸੀ, ਸਾਰੀਆਂ ਚੜ੍ਹਾਈ ਕਰ ਗਈਆਂ ਸਾਰੀਆਂ। ਉਹ ਕਹਿਣ ਲੱਗੇ ਇਹਨਾਂ ਨੂੰ ਹੋ ਕੀ ਗਿਆ? ਜਦੋਂ ਦੇਖਿਆ ਵੀ ਕਾਰਨ ਕੋਈ ਬੈਰਾਗ ਹੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਰਹੇ ਨਹੀਂ ਸਾਨੂੰ ਸਾਂਭਣ ਵਾਲੇ, ਪਿਆਰ ਕਰਨ ਵਾਲੇ। ਸੇਵਾਦਾਰ ਭਾਵੇਂ ਸੀਗੇ ਉੱਥੇ ਬਹੁਤ, ਪਰ ਨਾ, ਉਹਨਾਂ ਨੇ ਤੜਫ ਤੜਫ ਕੇ ਆਪਦੀ ਜਾਨ ਦੇ ਦਿੱਤੀ। ਸਾਰੀਆਂ ਗਾਵਾਂ ਜਿਹੜੀਆਂ ਸੀਗੀਆਂ ਉਹ ਨਾਲ ਹੀ ਉਹਨਾਂ ਦੇ ਚਲੀਆਂ ਗਈਆਂ। ਤਾਂ ਕੁਝ ਚੀਜ਼ਾਂ ਇਵੇਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ। ਸੰਬੰਧ ਜਿਹੜੇ ਹੁੰਦੇ ਆਪਣੇ ਉਹ ਭਾਵੇਂ ਹੁੰਦੇ ਆ, ਪਰ ਰੱਬ ਦੀ ਜਿਹੜੀ ਰਜ਼ਾ ਹੁੰਦੀ ਆ ਉਹ ਬੰਦੇ ਨੂੰ ਉਹਦੇ ਵਿੱਚ ਰਹਿਣਾ ਪੈਂਦਾ, ਕਿਉਂਕਿ ਚੱਲਦੀ ਹਮੇਸ਼ਾ ਰੱਬ ਦੀ ਮਰਜ਼ੀ ਆ। ਬੰਦੇ ਦੀ ਮਰਜ਼ੀ ਚੱਲਦੀ ਹੋਵੇ ਤੇ ਬੰਦਾ ਤਾਂ ਫਿਰ ਆਪਣੀ ਮਰਜ਼ੀ ਨਾਲ ਹੀ ਸਾਰਾ ਕੁਝ ਕਰੇਗਾ, ਉਹ ਕਹੇਗਾ ਮੇਰੇ ਹਿਸਾਬ ਨਾਲ ਦੁਨੀਆ ਹੋਣੀ ਚਾਹੀਦੀ ਆ। ਤਾਂ ਇਹ ਚੀਜ਼ਾਂ ਸਾਰੀਆਂ ਗੁਰੂ ਸਾਹਿਬ ਨੇ ਬਹੁਤ ਪਹਿਲਾਂ ਸਪਸ਼ਟ ਕੀਤੀਆਂ। ਤੇ ਗੁਰਮੁਖ ਪਿਆਰਿਓ, ਤਾਂ ਆਪਾਂ ਇਹ ਸਾਰੀਆਂ ਚੀਜ਼ਾਂ ਜ਼ਿੰਦਗੀ ਵਿੱਚ ਤੁਸੀਂ ਹੰਢਾਈਆਂ, ਮੇਰੇ ਨਾਲੋਂ ਤੁਹਾਡਾ ਤਜਰਬਾ ਵੀ ਕਿਉਂਕਿ ਜ਼ਿਆਦਾ ਤਾਂ ਕਰਕੇ ਵੱਡੀ ਉਮਰ ਵਾਲੇ ਜ਼ਿਆਦਾ ਕਥਾ ਸੁਣਨ ਆਉਂਦੇ ਰਹੇ ਆ, ਉਮਰ ਦਾ ਵੀ ਬੰਦੇ ਨੂੰ ਤਜਰਬਾ ਹੁੰਦਾ। ਤੁਸੀਂ ਇਹ ਸੱਚਖੰਡ ਹਜੂਰ ਸਾਹਿਬ ਵਿੱਚ ਕਲਾ ਵਰਤਦੀ ਦੇਖੀ ਹੋਈ ਆ, ਕਿਵੇਂ ਵਰਤਦੀ ਆ। ਬਸ ਮੈਂ ਇਹ ਕਹਿਣਾ ਚਾਹੁੰਦਾ ਹਾਂ, ਬੰਦੇ ਨੂੰ ਜਿਹੜੀ ਬਾਣੀ ਆ ਉਹ ਦਿਲ ਤੋਂ ਪੜ੍ਹਨੀ ਚਾਹੀਦੀ ਆ। ਗੁਰੂ ਨੂੰ ਸੁਣਨਾ ਹੋਵੇ ਬਹੁਤ ਧਿਆਨ ਨਾਲ ਸੁਣਨਾ ਚਾਹੀਦਾ, ਉੱਪਰੋਂ ਉੱਪਰੋਂ ਨਹੀਂ। ਛੋਟੀ ਜਿਹੀ ਕਹਾਣੀ ਕਹਿ ਕੇ ਸਮਾਪਤੀ ਵੱਲ ਆਪਾਂ ਆਉਂਦੇ ਹਾਂ। ਉਹ ਇੱਕ ਦਫਾ ਕੀ ਹੋਇਆ, ਕਿਤੇ ਸਪੇਰੇ ਤੇ ਮਹਾਂਪੁਰਖ ਜਿਹੜੇ ਸੀਗੇ ਉਹ ਇਕੱਠੇ ਹੋ ਜਾਂਦੇ ਆ, ਸਮਝਾਉਣ ਮਾਤਰ ਹੀ ਆ, ਦ੍ਰਿਸ਼ਟਾਂਤ ਹੀ ਆ। ਸਪੇਰਿਆਂ ਨੂੰ ਕਹਿਣ ਲੱਗੇ ਮਹਾਂਪੁਰਖ, ਕਹਿੰਦੇ ਇਹ ਜਿਹੜੇ ਸੱਪ ਹੁੰਦੇ ਆ ਇਹਨਾਂ ਦੇ ਕੰਨ ਨਹੀਂ ਹੁੰਦੇ। ਲੋਕਾਂ 'ਚ ਵੀ ਇਹ ਗੱਲ ਪ੍ਰਚਲਿਤ ਆ, ਹੁੰਦੇ ਵੀ ਹੈ ਨਹੀਂ ਉਹਨਾਂ ਦੇ ਕੰਨ। ਕਹਿੰਦੇ ਬੀਨ ਜਿਹੜੀ ਆ ਉਹਨੂੰ ਕਿਵੇਂ ਸੁਣ ਲੈਂਦੇ ਆ ਇਹ? ਬੀਨ ਦੀ ਆਵਾਜ਼ ਕਿਵੇਂ ਸੁਣ ਕੇ ਕਿਵੇਂ ਕੀਲੇ ਜਾਂਦੇ ਆ ਜਾਂ ਕਿਵੇਂ ਝੂਮਣ ਲੱਗ ਜਾਂਦੇ ਆ, ਵੀ ਹੈਰਾਨ ਆ ਅਸੀਂ, ਸਾਨੂੰ ਪਤਾ ਨਹੀਂ ਲੱਗ ਰਿਹਾ। ਕੁਝ ਲੋਕਾਂ ਨੇ ਕਿਹਾ। ਮਹਾਂਪੁਰਖ ਕਹਿੰਦੇ ਵੀ ਸਪੇਰਿਆਂ ਨੂੰ ਕਹਿੰਦੇ ਬੀਨ ਵਜਾਓ, ਸਰਪ ਆਏ, ਉਹ ਝੂਮਣ ਲੱਗ ਗਏ।
ਫਿਰ ਉਹ ਕਹਿੰਦੇ ਵੀ ਇਹਨਾਂ ਦਾ ਅਸਲ ਵਿੱਚ ਪਤਾ ਕੀ ਆ ਵੀ ਸਾਰਾ ਸਰੀਰ ਹੀ ਚਮੜੀ ਹੋਈ ਇਹਨਾਂ ਦੀ ਕੰਨ ਆ। ਚਮੜੀ ਜਿਹੜੀ ਇਹਨਾਂ ਦੀ, ਉਹ ਸਾਰੇ ਸਰੀਰ ਇਹਨਾਂ ਦਾ ਕੰਨ ਆ। ਸੱਪ ਦਾ ਸਾਰਾ ਸਰੀਰ ਹੀ ਕੰਨ ਹੁੰਦਾ, ਸੱਪ ਦੇ ਕੰਨ ਨਹੀਂ ਹੁੰਦੇ, ਪਰ ਉਹਦੀ ਚਮੜੀ ਰਾਹੀਂ ਉਹ ਸੁਣਦਾ। ਉਹ 'ਚ ਸੁਰਾਖ ਹੁੰਦੇ ਆ ਨਿੱਕੇ ਨਿੱਕੇ, ਜੋ ਆਪਾਂ ਨੂੰ ਆਹ ਅੱਖਾਂ ਦੇ ਨਾਲ ਨਹੀਂ ਦਿਖਦੇ, ਉਹਨਾਂ ਰਾਹੀਂ ਉਹ ਚੀਜ਼ ਮਹਿਸੂਸ ਕਰਦਾ। ਖੜਕਾ ਉਹ ਜਦ ਹੀ ਭੱਜ ਜੂਗਾ, ਜਾਂ ਡੰਗ ਮਾਰ ਦੂਗਾ ਡਰ ਕੇ, ਜੇ ਉੱਤੇ ਪੈਰ ਰੱਖਿਆ ਜਾਊਗਾ ਨਹੀਂ ਉਹ ਭੱਜ ਜਾਵੇਗਾ। ਤਾਂ ਇਹ ਚੀਜ਼ਾਂ ਉਹ ਮਹਾਂਪੁਰਖ ਕਹਿੰਦੇ ਵੀ ਇਹਦਾ ਸਾਰਾ ਸਰੀਰ ਹੀ ਕੰਨ ਹੁੰਦਾ। ਕਮਾਲ ਦੀ ਗੱਲ ਆ। ਦੇਖੋ ਕਹਿੰਦੇ ਜੇ ਗੁਰੂ ਨੂੰ ਸੁਣਨਾ ਹੋਵੇ ਸਾਰੇ ਸਰੀਰ ਨੂੰ ਕੰਨ ਬਣਾਉਣਾ ਪੈਂਦਾ। ਤਾਂ ਸਾਨੂੰ ਜੇ ਚੰਗੇ ਜਿਹੜੀਆਂ ਪੰਜ ਗੱਲਾਂ ਤੁਸੀਂ ਜ਼ਿੰਦਗੀ 'ਚ ਯਾਦ ਰੱਖਣੀਆਂ ਹਨ, ਮੈਂ ਆਪ ਜੀ ਨੂੰ ਇਹ ਕਹਾਂਗਾ, ਜੇ ਤੁਸੀਂ ਧਰਮ ਦੀ ਦੁਨੀਆ 'ਚ ਕਾਮਯਾਬ ਹੋਣਾ, ਬਾਹਰਲੀ ਦੁਨੀਆ ਦਾ ਤਾਂ ਮੈਨੂੰ ਕੋਈ ਤਜਰਬਾ ਨਹੀਂ ਹੈਗਾ ਬਹੁਤਾ, ਪਰ ਜੇ ਤੁਸੀਂ ਵਾਹਿਗੁਰੂ ਪਰਮੇਸ਼ਰ ਦੇ ਦਰ ਤੇ ਕਬੂਲ ਹੋਣਾ, ਪੰਜ ਕੁ ਗੱਲਾਂ ਚੇਤੇ ਰੱਖਿਓ। ਜਦੋਂ ਵੀ ਬਾਣੀ ਪੜ੍ਹਨੀ ਆ, ਇਉਂ ਪੜ੍ਹਿਓ ਸਾਡੇ ਗੁਰੂ ਦੀ ਬਾਣੀ ਆ, ਕੋਈ ਉੱਪਰੋਂ ਉੱਪਰੋਂ ਨਹੀਂ ਪੜ੍ਹਨੀ ਕਦੇ ਵੀ ਬਾਣੀ। ਇਸ ਤਰ੍ਹਾਂ ਨਹੀਂ ਇਹ ਕਹਿਣਾ ਵੀ ਚੱਲ ਕੋਈ ਨਾ ਪੂਰਾ ਹੋ ਗਿਆ ਜਪਜੀ ਸਾਹਿਬ, ਇੱਕ ਦਿਖਾਵੇ ਲਈ ਬਾਣੀ ਨਹੀਂ ਪੜ੍ਹਨੀ ਹੈਗੀ। ਜਦੋਂ ਪੜ੍ਹਨੀ ਆ ਤੇ ਪੂਰੇ ਦਿਲ ਨਾਲ ਪੜ੍ਹਨੀ ਆ ਬਾਣੀ, ਪੂਰੇ ਰੂਹ ਤੋਂ ਗੁਰਦੁਆਰਾ ਸਾਹਿਬ ਆਉਣਾ ਹੈ। ਭਾਵੇਂ ਥੋੜ੍ਹਾ ਟਾਈਮ ਬਹਿ ਜਾਓ, ਪੰਜ ਮਿੰਟ ਬਹਿ ਜਾਓ, ਦਸ ਮਿੰਟ ਬਹਿ ਜਾਓ, ਪਰ ਰੂਹ ਤੋਂ ਪੂਰਾ ਅੰਦਰ ਤੋਂ ਹਿਰਦੇ ਤੋਂ ਹੀ ਆਉਣਾ ਹੈ ਗੁਰਦੁਆਰਾ ਸਾਹਿਬ। ਫੇਰ ਦੂਜੀ ਗੱਲ ਜਿਹੜੀ ਆ ਗੁਰਮੁਖ ਪਿਆਰਿਓ, ਤੇ ਜਿਹੜੇ ਬੱਚੇ ਹੁੰਦੇ ਆ ਇਹਨਾਂ ਵੱਲ ਤੁਸੀਂ ਦੇਖਿਓ, ਨਾਲੇ ਤੁਹਾਡੇ ਬੱਚੇ ਆ, ਇਹਨਾਂ 'ਚ ਮਾਸੂਮੀਅਤ ਬਹੁਤ ਜ਼ਿਆਦਾ ਹੁੰਦੀ ਆ, ਇੰਨੀ ਹੁੰਦੀ ਆ ਵੀ ਤੁਸੀਂ ਇਹਨਾਂ ਨੂੰ ਦਿਨੇ ਕੁੱਟ ਦਿਓ, ਇਹਨਾਂ ਨੂੰ ਭਾਵੇਂ ਮਾਰ ਦਿਓ, ਕੁੱਟ ਦਿਓ, ਜਿੰਨਾ ਮਰਜ਼ੀ ਇਹਨਾਂ ਥੱਪੜ ਮਾਰਿਓ, ਰਾਤ ਨੂੰ ਤੁਹਾਡੇ ਨਾਲ ਹੀ ਪੈਣਗੇ, ਇਹ ਭੁੱਲ ਜਾਂਦੇ ਆ। ਇਹ ਕੁਝ ਚੀਜ਼ਾਂ ਨੂੰ ਭੁਲਾਉਣਾ ਸਿੱਖੋ ਜ਼ਿੰਦਗੀ ਵਿੱਚ, ਜਿਹੜੀਆਂ ਤੁਹਾਡੇ ਨਾਲ ਹੁੰਦੀਆਂ ਤੁਸੀਂ ਭੁਲਾ ਨਹੀਂ ਪਾਉਂਦੇ। ਕੁਝ ਬੰਦੇ ਨਾਲ ਮਾੜਾ ਹੋ ਜਾਂਦਾ ਵਾ, ਪਰ ਬੰਦਾ ਭੁਲਾ ਨਹੀਂ ਪਾਉਂਦਾ ਵੀ ਮੇਰੇ ਨਾਲ ਹੋਇਆ ਸੀ। ਆਪਾਂ ਅੱਜ ਦਾ ਸਮਾਂ ਵੀ ਆਪਦਾ ਖਰਾਬ ਕਰੀ ਜਾਂਦੇ ਹਾਂ, ਉਹ ਤਾਂ ਬੀਤੇ ਸਮੇਂ ਦੀ ਕਹਾਣੀ ਸੀ। ਉਹ ਅੱਜ ਜਿਹੜਾ ਸੀਗਾ ਬੀਤਾ ਸਮਾਂ ਵਿੱਚ ਜੋ ਲੰਘ ਗਿਆ ਬੀਤੇ ਸਮੇਂ ਵਿੱਚ, ਅੱਜ ਨਾ ਆਪਦਾ ਖਰਾਬ ਕਰੋ। ਉਹਦੇ ਲਈ ਇਹ ਨਾ ਸੋਚੋ ਪਿੱਛੇ ਹੋ ਗਿਆ ਤਾਂ ਹੋ ਗਿਆ, ਮਾੜੀ ਚੀਜ਼ ਹੋਈ, ਹਰ ਬੰਦੇ ਦੇ ਨਾਲ ਮਾੜੀ ਚੀਜ਼ ਹੁੰਦੀ ਆ ਜ਼ਿੰਦਗੀ 'ਚ, ਹਰ ਬੰਦੇ ਨੂੰ ਘਾਟੇ ਪੈਂਦੇ ਆ। ਇੱਕ ਲੇਖਕ ਦਾ ਕਹਿਣਾ, ਕਹਿੰਦਾ ਜ਼ਿੰਦਗੀ 'ਚ ਮੈਨੂੰ ਬਹੁਤ ਵੱਡੇ ਘਾਟੇ ਪਏ, ਮੇਰੇ 'ਤੇ ਤੂਹਮਤਾਂ ਵੀ ਲੱਗੀਆਂ, ਦੋਸ਼ ਵੀ ਮੇਰੇ 'ਤੇ ਲੱਗੇ, ਬਹੁਤ ਬਹੁਤ ਜ਼ਿਆਦਾ ਮੈਨੂੰ ਘਾਟੇ ਪਏ, ਏਡੇ ਵੀ ਅਕਾਲ ਚਲਾਣਾ ਕਰ ਗਏ ਧੀ ਪੁੱਤਰ, ਪਰ ਕਹਿੰਦੇ ਕਿ ਮੈਂ ਆਪਣਾ ਜਿਹੜਾ ਕਦੇ ਆਤਮਘਾਤ ਬਾਰੇ ਨਹੀਂ ਸੋਚਿਆ ਵੀ ਕਈ ਬੰਦੇ ਇੱਦਾਂ ਢਹਿੰਦੀ ਕਲਾ 'ਚ ਹੋ ਜਾਂਦੇ ਆ ਬਈ ਆਪਾਂ ਫਾਹਾ ਲੈ ਲਈਏ, ਜ਼ਹਿਰ ਖਾ ਲਈਏ। ਨਾ, ਕਦੇ ਵੀ ਜ਼ਿੰਦਗੀ ਵਿੱਚ ਇਹੋ ਜਿਹਾ ਕਦਮ ਨਹੀਂ ਚੁੱਕਣਾ, ਜਿੱਡਾ ਮਰਜ਼ੀ ਆਪਣੇ ਤੇ ਦੁੱਖ ਆ ਜੇ, ਜਿੱਡਾ ਮਰਜ਼ੀ, ਉਦੋਂ ਤੁਸੀਂ ਆਪਦੇ ਗੁਰੂ ਸਾਹਿਬ ਦੇ ਵੱਲ ਦੇਖਣਾ ਹੈ। ਤਾਂ ਇਹ ਤੀਜੀ ਗੱਲ ਇਹ ਚੇਤੇ ਰੱਖਣੀ ਆ। ਪੰਜ ਗੱਲਾਂ ਮੈਂ ਆਪ ਜੀ ਨੂੰ ਕਹੂੰਗਾ। ਪਹਿਲੀ ਗੱਲ ਇਹ ਆ ਵੀ ਦਿਲ ਤੋਂ ਬਾਣੀ ਪੜ੍ਹੋ, ਬਸ ਦਿਲ ਤੋਂ ਗੁਰਦੁਆਰੇ ਆਓ। ਦੂਜੀ ਚੀਜ਼, ਬੱਚਿਆਂ ਤੋਂ ਸਿੱਖੋ ਕਿਵੇਂ ਉਹ ਭੁੱਲ ਜਾਂਦੇ ਆ, ਮਾਸੂਮੀਅਤ ਇਹਨਾਂ ਵਿੱਚ ਕਿੰਨੀ ਜ਼ਿਆਦਾ ਹੈ, ਕਿੰਨੇ ਸਿੱਧੇ ਹੁੰਦੇ ਆ ਇਹ। ਬਿਲਕੁਲ ਵੀ ਆਪਦੇ ਸਦਾ ਹੀ ਸਿੱਧੇ ਰਹੋ। ਰਿਸ਼ਤੇਦਾਰਾਂ ਦੇ ਨਾਲ ਵੀ ਜੇ ਤੁਸੀਂ ਬਹੁਤੀਆਂ ਚਲਾਕੀਆਂ ਕਰੋਗੇ, ਸਿਆਣੇ ਬਣੋਗੇ, ਉਹ ਤੁਹਾਨੂੰ ਨਫ਼ਰਤ ਕਰਨ ਲੱਗ ਜਾਣਗੇ। ਕਦੇ ਵੀ ਜਿਹਦੇ ਨਾਲ ਆਪਣੇ ਰਿਸ਼ਤੇ ਬਣ ਗਏ, ਉਹਦੇ ਨਾਲ ਕਦੇ ਭੁੱਲ ਕੇ ਚਲਾਕੀ ਨਹੀਂ ਕਰਨੀ, ਕਦੇ ਵੀ, ਕਿਉਂਕਿ ਚਲਾਕੀ ਨਾਲ ਤੁਸੀਂ ਕੋਈ ਚੀਜ਼ ਤਾਂ ਤੁਹਾਨੂੰ ਮਿਲ ਜੂਗੀ, ਅਹੁਦਾ ਵੀ ਕੋਈ ਮਿਲ ਜੂਗਾ, ਪਰ ਤੁਸੀਂ ਗੁਰੂ ਦੇ ਨੇੜੇ ਨਹੀਂ ਹੋ ਸਕਦੇ। ਚਲਾਕੀ ਜਿਹੜੀ ਆ ਉਹਦੇ ਨਾਲ ਤੁਸੀਂ ਕਦੇ ਵੀ ਰੱਬ ਦੇ ਨੇੜੇ ਨਹੀਂ ਹੋ ਸਕਦੇ। ਚਤਰਾਈ ਨਾ ਚਤਰਭੁਜ ਪਾਈਐ, ਰੇ ਜਨ ਮਨ ਮਾਧੋ ਸਿਉ ਲਾਈਐ। ਤਾਂ ਉਹ ਫਿਰ ਜਿਹੜੀ ਅਗਲੀ ਚੀਜ਼ ਆ, ਲਾਸਟ ਮੈਂ ਅਖੀਰਲੀ ਚੀਜ਼ ਆਪ ਜੀ ਨੂੰ ਕਹੂੰਗਾ ਵੀ ਉਹ ਜਿਹੜਾ ਕੀਰਤਨ ਆ ਗੁਰੂ ਦਾ, ਜਿਹੜਾ ਗੁਰੂ ਦਾ ਕੀਰਤਨ ਆ, ਗੁਰੂ ਦਾ ਵਾਹਿਗੁਰੂ ਮੰਤਰ ਆ, ਉਹ ਸਾਨੂੰ ਜ਼ਰੂਰ ਚੇ ਨਾਲ ਨਾਲ ਕੰਮ ਧੰਦੇ ਕਰਦੇ ਹੋਏ, ਭਾਵੇਂ ਤੁਸੀਂ ਅੰਦਰ ਹੀ ਕਰੀ ਚੱਲੋ, ਬੋਲ ਬੋਲੋ ਵੀ ਨਾ, ਉੱਚੀ ਬੋਲਣ ਦੀ ਵੀ ਲੋੜ ਨਹੀਂ ਤੁਹਾਨੂੰ, ਤੁਸੀਂ ਸਹਿਜੇ ਹੀ ਕਰ ਸਕਦੇ ਹੋ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਗੁਰੂ ਸਾਹਿਬ ਜੀ ਕਹਿੰਦੇ ਜਿਵੇਂ ਬੀਬੀਆਂ ਮੱਖਣ ਰਿੜਕਦੀਆਂ ਹੁੰਦੀਆਂ ਸੀ, ਪੁਰਾਣੀਆਂ ਬੀਬੀਆਂ ਹੌਲੀ ਹੌਲੀ, ਹੁਣ ਤਾਂ ਜਿਹੜੀਆਂ ਮਧਾਣੀਆਂ ਬਹੁਤ ਤੇਜ਼ ਆ, ਬਹੁਤ ਤੇਜ਼ ਤੇਜ਼ੀ ਨਾਲ ਘੁੰਮਦੀਆਂ, ਹੌਲੀ ਹੌਲੀ ਉਹਨਾਂ ਨੇ ਰਿੜਕਣਾ ਕਰਨਾ, ਬਸ ਉੱਦਾਂ ਹੀ ਤੁਸੀਂ ਉਹ ਜਪਣਾ। ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਰੱਬ ਦਾ ਨਾਮ ਜਪਣ ਲੱਗੇ ਕਦੇ ਕਾਹਲੀ ਨਹੀਂ ਕਰਨੀ, ਕਦੇ ਵੀ ਕਾਹਲੀ ਕਿਸੇ ਕੰਮ 'ਚ ਵੀ ਨਹੀਂ ਕਰਨੀ। ਜ਼ਫਰਨਾਮੇ ਵਿੱਚ ਬੋਲ ਆ ਮਹਾਰਾਜ ਦੇ ਔਰੰਗਜ਼ੇਬ, ਤੈਨੂੰ ਨਹੀਂ ਪਤਾ ਕਾਹਲੀ ਕਰਨਾ ਸ਼ੈਤਾਨਾਂ ਦਾ ਕੰਮ ਹੁੰਦਾ, ਤੈਨੂੰ ਇਹ ਗੱਲ ਦਾ ਕਦੋਂ ਪਤਾ ਲੱਗੂਗਾ ਔਰੰਗਜ਼ੇਬ, ਤੂੰ ਫਿਰਦੌਸੀ ਸੰਤ ਨੂੰ ਨਹੀਂ ਪੜ੍ਹਿਆ, ਤੂੰ ਮਹਾਂਪੁਰਖਾਂ ਨੂੰ ਪੜ੍ਹਿਆ ਨਹੀਂ, ਨਾਲੇ ਤੇਰੇ ਹੀ ਇਸਲਾਮ ਦੇ ਵਿੱਚ ਹੀ ਸੰਤ ਹੋਏ ਆ, ਫਿਰਦੌਸੀ ਸੰਤ ਕਵੀ ਹੋਏ ਆ, ਨਾਲੇ ਤੂੰ ਉਹਨਾਂ ਨੂੰ ਪੜ੍ਹਿਆ ਕਿਉਂ ਤੋਂ ਨਹੀਂ ਹੈਗਾ, ਕਿਉਂ ਨਹੀਂ ਤੂੰ ਉਹਨਾਂ ਨੂੰ ਪੜ੍ਹਿਆ, ਨਾਲੇ ਮੁਸਲਮਾਨ ਹੀ ਹੈਗੇ ਆ ਉਹ। ਦੇਖ ਉਹ ਕਹਿੰਦੇ ਆ ਵੀ ਕਾਹਲੀ ਨਹੀਂ ਬੰਦੇ ਨੂੰ ਕਰਨੀ ਚਾਹੀਦੀ, ਤਾਂ ਕਿਸੇ ਵੀ ਕੰਮ ਦੇ ਵਿੱਚ ਕਾਹਲੀ ਨਾ ਕਰਨਾ। ਨਾਲੇ ਇਹ ਜਿਹੜੀ ਬਾਣੀ ਪੜ੍ਹਨੀ ਆ ਇਹ ਤਾਂ ਹੈ ਹੀ ਸਹਿਜ ਆ, ਸਹਿਜ ਪਾਠ ਜੇ ਤੁਸੀਂ ਕਰਨਾ, ਬਹੁਤ ਹੀ ਸ਼ਾਂਤੀ ਨਾਲ ਕਰੋ, ਘਰੇ ਬਾਣੀ ਖੁਦ ਪੜ੍ਹੋ। ਉਹ ਬਸ ਇਹੀ ਗੱਲ ਆ ਵੀ ਆਪ ਕਿਤਾਬਾਂ ਲਿਆ ਕੇ ਪੜ੍ਹਿਆ ਕਰੋ, ਤੁਹਾਨੂੰ ਆਪ ਆਪਣੇ ਗੁਰੂ ਦਾ ਇਤਿਹਾਸ ਪਤਾ ਲੱਗੇ। ਤੁਸੀਂ ਵੀ ਸਿੱਖ ਹੋ, ਆਪਾਂ ਸਾਰੇ ਹੀ ਸਿੱਖ ਹਾਂ। ਇਕੱਲਾ ਗ੍ਰੰਥੀ ਸਿੰਘਾਂ 'ਤੇ ਜਾਂ ਕਥਾਵਾਚਕਾਂ 'ਤੇ ਹੀ ਨਾ ਰੱਖੋ, ਆਪ ਵੀ ਥੋੜ੍ਹਾ ਖੋਜੋ, ਚੰਗੀਆਂ ਕਿਤਾਬਾਂ ਪੜ੍ਹੋ, ਬੱਚਿਆਂ ਨਾਲ ਪਿਆਰ ਕਰੋ। ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇੱਦਾਂ ਹੀ ਆਉਂਦੇ ਰਹੋ ਇੱਥੇ ਅਤੇ ਅੰਮ੍ਰਿਤ ਛਕ ਲਓ। ਸਾਰੇ ਵੀਰ ਜਿਹੜੇ ਚਾਹ ਦੇ ਲੰਗਰਾਂ ਵਿੱਚ ਸੇਵਾ ਕਰਦੇ ਆ, ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਗੁਰੂ ਦੀ ਜਿਹੜੀ ਦਾਤ ਆ ਅਤੇ ਉਹ ਬੰਦੇ ਨੂੰ ਲੈਣੀ ਚਾਹੀਦੀ ਆ, ਅਤੇ ਜਿਹੜੇ ਬੱਚੇ ਆ ਉਹ ਆਉਂਦੇ ਰਹਿਣਗੇ ਇਸੇ ਤਰ੍ਹਾਂ ਹੀ। ਸੋ ਭੁੱਲ ਚੁੱਕ ਦੀ ਖਿਮਾ ਜੀ ਸੰਗਤ ਜੀ। ਅੱਜ ਤੱਕ ਕਥਾ ਵਿਚਾਰ ਕਰਦਿਆਂ ਤੋਂ ਜੇ ਕੋਈ ਭੁੱਲ ਹੋ ਗਈ ਹੋਵੇ ਤੇ ਬੱਚਾ ਸਮਝ ਕੇ ਮਾਫ ਕਰ ਦੇਣਾ ਜੀ। ਅਤੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਭੇਜਦੇ ਰਹੋ, ਇਹਨਾਂ ਦੀ ਜਿਹੜੀ ਵਿੱਦਿਆ ਹੈ ਆਪੇ ਹੀ ਮਹਾਰਾਜ ਜੀ ਕਰਵਾ ਲੈਣਗੇ। ਆਓ ਜੀ ਅਰਦਾਸ ਬੇਨਤੀ ਵਿੱਚ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।